ਭਾਜਪਾ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਨਵਾਂ ਸ਼ਹਿਰ ਦੇ ਰੇਲਵੇ ਰੋਡ ਦਾ ਦੌਰਾ ਕੀਤਾ ਗਿਆ, ਜਿੱਥੋਂ ਦੀਆਂ ਸੜਕਾਂ ਵਿਖਾਉਂਦੇ ਹੋਏ ਆਗੂਆਂ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਜਾਂਦੇ ਵਿਕਾਸ ਕਾਰਜਾਂ ਦੇ ਦਾਅਵਿਆਂ ਤੇ ਸਵਾਲ ਚੁੱਕੇ ਅਤੇ ਦੱਸਿਆ ਕਿ ਜ਼ਮੀਨੀ ਹਕੀਕਤ ਵਿੱਚ ਪੰਜਾਬ ਦਾ ਹਰ ਇੱਕ ਤਬਕਾ ਪੰਜਾਬ ਸਰਕਾਰ ਤੋਂ ਨਿਰਾਸ਼ ਹੈ। ਆਗੂਆਂ ਨੇ ਰੋਡ ਵਿੱਚ ਪਏ ਹੋਏ ਵੱਡੇ ਵੱਡੇ ਟੋਏ ਵਿਖਾਉਂਦੇ ਹੋਏ ਕਿਹਾ ਕਿ ਜੇਕਰ ਸਰਕਾਰ ਨੇ ਇਸ ਵੱਲ ਜਲਦ ਧਿਆਨ ਨਾ ਦਿੱਤਾ ਤਾਂ 10 ਦਿਨਾਂ ਬਾਅਦ ਭਾਜਪਾ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਜਾਵੇਗਾ, ਤਾਂ ਜੋ ਪੰਜਾਬ ਸਰਕਾਰ ਨੂੰ ਕੁੰਭਕਰਨੀ ਨੀਂਦ ਤੋਂ ਜਗਾਇਆ ਜਾ ਸਕੇ ਅਤੇ ਲੋਕਾਂ ਦਾ ਭਲਾ ਹੋ ਸਕੇ। ਇਸ ਮੌਕੇ ਭਾਜਪਾ ਦੇ ਸੀਨੀਅਰ ਆਗੂ ਸੁਭਾਸ਼ ਸ਼ਰਮਾ, ਰਾਜਵਿੰਦਰ ਲੱਕੀ, ਨੌਜਵਾਨ ਆਗੂ ਜਗਜੀਤ ਕੁਲਥਮ, ਯੋਗਰਾਜ ਯੋਗੀ ਅਤੇ ਅਮਨ ਰਾਣਾ ਮੌਜੂਦ ਸਨ।
ਇਹ ਜਿਹੜੀ ਰੋਡ ਹੈ, ਇਹ ਮੂੰਹ ਚਿੜਾ ਰਹੀ ਹੈ ਭਗਵੰਤ ਮਾਨ। ਇਹ ਮੂੰਹ ਚਿੜਾ ਰਹੀ ਹੈ ਉਹ ਸਰਕਾਰ ਦਾ ਜਿਹੜੀ ਬਦਲਾਅ ਦੇ ਨਾਂ ਤੇ ਆਈ ਸੀ ਔਰ ਜਿਨ੍ਹਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ। ਮੈਂ ਕੱਲ੍ਹ ਸੀਐਮ ਸਾਹਿਬ ਨੂੰ ਸੁਣ ਰਿਹਾ ਸੀਗਾ ਅਸੈਂਬਲੀ 'ਚ, ਤੇ ਸੀਐਮ ਸਾਹਿਬ ਕਹਿ ਰਹੇ ਸੀ ਕਿ ਬੜੀਆਂ ਫਾਈਲਾਂ ਚੈੱਕ ਕਰਾ ਰਿਹਾ, ਕਿਸੇ ਨੂੰ ਕਲੀਨ ਚਿੱਟ ਵੀ ਦੇ ਰਹੇ ਸੀ, ਬੜੀ ਭਾਈ ਤੁਹਾਡਾ ਬੜਾ ਕੰਮ ਸਾਫ਼ ਹੈ। ਪਰ ਸੀਐਮ ਸਾਹਿਬ ਨੂੰ ਆ ਰੇਲਵੇ ਰੋਡ ਵਾਲੀ ਫਾਈਲ ਕਿਉਂ ਨਹੀਂ ਪਹੁੰਚੀ ਉਹਨਾਂ ਤੱਕ ਅਜੇ ਤੱਕ? ਮੈਂ ਹੈਰਾਨ ਇਸ ਗੱਲ ਤੋਂ ਆ। ਉਹ ਰੋਜ਼ ਲੰਘ ਕੇ ਜਾਂਦੇ ਆ, ਹੁਣ ਤਾਂ ਜਲੰਧਰ ਕੋਠੀ ਵੀ ਬਣਾ ਲਈ ਜਨਾਬ ਨੇ, ਤੇ ਲੰਘ ਕੇ ਤਾਂ ਨਵਾਂ ਸ਼ਹਿਰ ਤੋਂ ਜਾਂਦੇ ਹੋਣੇ ਆ। ਤੇ ਆਹ ਰੋਡ ਦੀ ਜੋ ਹਾਲਤ ਹੈ, ਮੈਂ ਤਾਂ ਦੇਖ ਕੇ ਹੈਰਾਨ ਹੈ ਵੀ ਇਹ ਸਭ ਤੋਂ ਜਿਹੜੀ ਬਿਜ਼ੀ ਰੋਡ ਹੈ ਨਵਾਂ ਸ਼ਹਿਰ ਦੀ। ਮੈਂ ਜਦੋਂ ਇਲੈਕਸ਼ਨ 'ਚ ਆਇਆ ਸੀ, ਉਦੋਂ ਵੀ ਮੈਂ ਗੱਲ ਕੀਤੀ ਸੀ ਕਿ ਬਈ ਇਸ ਰੋਡ ਦਾ ਕੁਝ ਹੋਣਾ ਚਾਹੀਦਾ ਹੈ। ਪਰ ਸੀਐਮ ਸਾਹਿਬ, ਸਾਡੇ ਇੱਥੋਂ ਦੇ ਹਲਕਾ ਇੰਚਾਰਜ ਬੱਲੂ ਜੀ ਰੋਜ਼ ਨਵਾਂ ਨਵਾਂ ਸ਼ੋਸ਼ਾ ਛੱਡ ਦਿੰਦੇ ਆ। ਸਾਡੇ ਐਮਪੀ ਸਾਹਿਬ ਜਿਹੜੇ ਜਿੱਤ ਕੇ ਗਏ ਨੇ, ਬੜਾ ਲੰਬਾ ਚੌੜਾ ਵਾਅਦਾ ਕਰਕੇ ਗਏ ਸੀ, ਮੈਨੂੰ ਯਾਦ ਆ ਨਵਾਂ ਸ਼ਹਿਰ ਦੀ ਜਨਤਾ ਨਾਲ ਕਿ ਮੈਂ ਜਿੱਤ ਕੇ ਜਾਊਂਗਾ ਤੇ ਰੇਲਵੇ ਰੋਡ ਬਣਾਊਂਗਾ। ਕੋਈ ਆਇਆ ਬਾਅਦ ਚੋਂ ਜਿੱਤਣ ਤੋਂ ਬਾਅਦ?
ਇੱਕ ਵਾਰ ਵੀ ਨਹੀਂ ਆਇਆ।
ਐਮਪੀ ਸਾਹਿਬ ਨੇ ਦਰਸ਼ਨ ਕੀਤੇ ਨੇ ਕਿ ਦੁਬਾਰਾ?
ਜੀ, ਆਏ ਫਸਟ ਟਾਈਮ।
ਸੜਕ ਤਾਂ ਕੀ ਬਣਾਣੀ ਹੈ, ਐਮਪੀ ਸਾਹਿਬ ਆਏ ਹੀ ਨਹੀਂ ਮੁੜ ਕੇ ਦੁਬਾਰਾ। ਸੋ ਇਸ ਕਰਕੇ ਇਹ ਜਿਹੜੀ ਆਮ ਆਦਮੀ ਪਾਰਟੀ ਦਾ ਇੱਕ ਚਿਹਰਾ ਲੋਕਾਂ ਸਾਹਮਣੇ ਉਜਾਗਰ ਹੋ ਰਿਹਾ, ਨੰਗਾ ਹੋ ਰਿਹਾ ਕਿ ਇਹਨਾਂ ਦੇ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਣ ਦੇ ਹੋਰ। ਇਹ ਸਿਰਫ ਇਸ਼ਤਿਹਾਰਬਾਜ਼ੀ ਦੀ ਸਰਕਾਰ ਹੈ, ਹੋਰਡਿੰਗਾਂ ਬੋਰਡਾਂ ਦੀ ਸਰਕਾਰ ਹੈ। ਡਿਵੈਲਪਮੈਂਟ, ਗਵਰਨੈਂਸ ਨਾਲ ਇਸ ਸਰਕਾਰ ਦਾ ਕੋਈ ਲੈਣਾ ਦੇਣਾ, ਕੋਈ ਲੇਖਾ ਜੋਖਾ ਨਹੀਂ ਹੈ। ਔਰ ਨਵਾਂ ਸ਼ਹਿਰ ਦੀ ਜਨਤਾ ਜਿਸ ਪ੍ਰਕਾਰ ਨਾਲ ਪਰੇਸ਼ਾਨ ਹੈ, ਮੈਂ ਤੁਹਾਡੇ ਸਾਹਮਣੇ ਬੋਲ ਰਿਹਾ ਤਾਂ ਮੈਂ ਸਾਹਮਣੇ ਦੇਖ ਰਿਹਾ ਸੜਕ, ਜਿਹੜੇ ਲੋਕ ਸਕੂਟਰ ਮੋਟਰਸਾਈਕਲ ਤੋਂ ਲੰਘ ਰਹੇ ਨੇ, ਉਹ ਵਿਚਾਰੇ ਬ੍ਰੇਕਾਂ ਲਾ ਲਾ ਕੇ ਲੰਘ ਰਹੇ ਨੇ ਤੇ ਰੋਜ਼ ਕੋਈ ਨਾ ਕੋਈ ਡਿੱਗਦਾ ਵੀ ਹੋਊਗਾ, ਰੋਜ਼ ਕਿਸੇ ਨਾ ਕਿਸੇ ਦੇ ਐਕਸੀਡੈਂਟ ਵੀ ਹੁੰਦੇ ਹੋਣਗੇ। ਸੋ ਮੇਰੀ ਬੇਨਤੀ ਹੈ ਸੀਐਮ ਸਾਹਿਬ ਨੂੰ ਕਿ ਨੀਂਦ ਤੋਂ ਜਾਗੋ, ਰੋਜ਼ ਨਵੀਆਂ ਨਵੀਆਂ ਜੈਕਟਾਂ ਪਾ ਕੇ ਫੋਟੋਆਂ ਲਵਾਉਂਦੇ ਰਹਿੰਦੇ ਹੋ। ਇੱਕ ਚੱਕਰ ਸੀਐਮ ਸਾਹਿਬ ਦਾ ਤੇ ਐਮਪੀ ਸਾਹਿਬ ਦਾ ਜਰਾ ਇਸ ਰੋਡ ਤੇ ਲਵਾ ਦਿਓ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦਾ ਵਿਕਾਸ ਕਿਸ ਤਰ੍ਹਾਂ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।